ਲਓ ਜੀ, ਆਪਣੀ ਨਿੱਕੀ ਭੈਣ ਦੇ ਵਿਆਹ ਦਾ ਪਹਿਲਾ ਦਿਨ ਆ ਜਿਹੜਾ ਉਹ ਸ਼ੁਰੂ ਹੋ ਗਿਆ ਤੇ ਟੈਂਟ ਆ ਜਿਹੜਾ ਉਹ ਲਾਉਣ ਲੱਗਿਆ ਬਾਈ ਹੁਣੀ। ਤੇ ਇੱਥੇ ਹੁਣ ਵਿਹੜਾ ਆਪਣਾ ਐਡਾ ਕੀ ਹੁੰਦਾ ਹਨਾ ਘਰਾਂ ਦਾ, ਤੇ ਇਸ ਲਈ ਟੈਂਟ ਵੀ ਆ ਜਿਹੜਾ ਛੋਟਾ ਹੀ ਆ, ਇਹਦੇ ਨਹੀਂ ਸਾਰਨਾ ਪੈਂਦਾ। ਤੇ ਇਹ ਬਾਈ ਹੁਣਾਂ ਨੇ ਕਰਤੀ ਆ ਤਿਆਰੀ ਸ਼ੁਰੂ, ਤੇ ਜਿਹੜੇ ਹਿਸਾਬ ਨਾਲ ਬਾਈ ਹੁਣਾਂ ਦੀ ਤਿਆਰੀ ਆ, ਮੈਨੂੰ ਲੱਗਦਾ ਵੀ 20 ਕੁ ਮਿੰਟ ਦੇ ਵਿੱਚ ਵਿੱਚ ਟੈਂਟ ਵਾਲਾ ਕੰਮ ਆ ਜਿਹੜਾ ਉਹ ਨਿਬੇੜ ਦੇਣਗੇ। ਤੇ ਆਹ ਇਹਨਾਂ ਨੇ ਤਰਪਾਲ ਆ ਜਿਹੜੀ ਪਾ ਦੇਣੀ ਆ ਉੱਤੇ, ਤੇ ਹੁਣ ਇਹਨੂੰ ਉੱਪਰ ਚੱਕ ਦੇਣਾ ਸਾਰੇ ਨੂੰ। ਬਾਕੀ ਆਪਣਾ ਪਹਿਲਾ ਵਿਆਹ Canada 'ਚ, ਤੇ ਦੇਖਦੇ ਆ ਵਿਆਹ ਇੱਥੋਂ ਦੇ ਵਿਆਹ ਕਿੱਦਾਂ ਦੇ ਹੁੰਦੇ ਆ। ਤੇ ਲਓ ਜੀ, ਟੈਂਟ ਆ ਜਿਹੜਾ ਉਹ ਲੱਗ ਗਿਆ, ਤੇ ਹੁਣ ਆਪਾਂ ਨੂੰ ਮੀਂਹ ਕਣੀ ਆ ਜੇ ਤਾਂ ਕੋਈ ਟੈਨਸ਼ਨ ਨਹੀਂ ਹੈਗੀ। ਤੇ ਆਹ ਲੜੀਆਂ ਲੁੜੀਆਂ ਵੀ ਲਾ ਦੇਣੀਆਂ ਇਹਨਾਂ ਨੇ ਵਿੱਚ। ਲਓ ਜੀ, ਆਹ ਪਰਦਾ ਕਰ ਦੇਣਾ ਪਿਛਲੇ ਪਾਸੇ। ਚਲੋ ਜੀ, ਮੇਰੇ ਹਿਸਾਬ ਨਾਲ ਟੈਂਟ ਵਾਲਾ ਕੰਮ ਆ ਜਿਹੜਾ ਡਨ ਹੋ ਗਿਆ, ਤੇ ਬਾਕੀ ਅੱਗੇ ਵੀ ਤੁਹਾਨੂੰ ਦਿਖਾਉਂਦੇ ਆ ਵਿਆਹ ਕਿੱਦਾਂ ਰਿਹਾ। ਆਓ ਜੀ, ਕਰਾਂ ਲੜੀਆਂ ਦਾ ਪ੍ਰੋਸੈਸ ਚੱਲ ਰਿਹਾ ਸਾਡਾ। ਗਿੱਲ ਸਾਹਿਬ ਸਾਡੇ ਚੜਾਏ ਹੋਏ ਤਾਂ ਹਾਂ।
Final touch.
ਆਹ ਬੰਦੇ ਸਾਡੇ ਘਰ ਵਾਲੇ ਆ, ਇਹ ਬਸ ਐਂ ਹੀ ਦੇਖਦੇ ਆ ਵੀ ਗਲਤੀ ਕੀ ਆ। ਲਓ ਵੀ, ਲੜੀਆਂ ਆਪਾਂ ਜਗਾ ਕੇ ਦੇਖੀਆਂ ਤੇ ਹਜੇ ਨਾ ਥੋੜ੍ਹਾ ਜਿਹਾ ਕੰਮ ਅਧੂਰਾ ਵਾ, ਥੋੜ੍ਹੀਆਂ ਜਿਹੀਆਂ ਲੜੀਆਂ ਘੱਟ ਗਈਆਂ ਸੀ, ਤੇ ਉਹ ਸਵੇਰੇ ਪੂਰਾ ਹੋ ਜਾਊਗਾ। ਬਾਈ ਦਾਦਕਿਆਂ ਨੂੰ ਨਾ ਕੁਰਸੀਆਂ ਬਹਿਣ ਨੂੰ ਲਿਆ ਕੇ ਦਿੱਤੀਆਂ, ਤੇ ਇਹਨਾਂ ਨੇ ਪਤੰਦਰਾਂ ਨੇ ਕੁਰਸੀਆਂ ਤੇ ਲੀੜੇ ਸੁੱਕਣੇ ਪਾਤੇ। ਇਹ ਮੈਨੂੰ ਫੁੱਫੜ ਦੇ ਹੀ ਲੱਗਦੇ ਆ ਸਾਰੇ। ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਮਾਨ ਸਾਹਿਬ, ਮਾਨ ਸਾਹਿਬ ਚੰਗੀ ਤਰ੍ਹਾਂ।
3, 5, 8।
ਆ ਮੂੰਹ ਨਹੀਂ ਦਿਖਾਉਂਦਾ, ਕੀ ਗੱਲ?
17।
ਅੱਜ ਲੋਟ ਆਇਆ ਨਾ
22। 22।
ਇਹ ਧੱਕਾ ਭਾਜੀ। ਹੈਲੋ ਸੀਸੇ, ਸੀਸੇ ਤੇਰੀ ਮੰਮੀ ਕਿੱਥੇ ਗਈ? ਡੈਡੀ ਦੀ ਡਿਊਟੀ ਲਾਈ ਪਈ ਆ। ਹੈਂ?
ਮੰਮੀ ਦੀ ਮਹਿੰਦੀ ਲਵਾਈ ਵੀ ਆ।
ਚਾਹ ਚ ਪਾਈ ਖੰਡ, ਮੇਰੀ ਸੱਸ ਕਰੇ ਪਖੰਡ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ। ਤੁਸੀਂ ਕੀ ਪੀਓਗੇ? ਇੱਕ ਕੱਪ ਚਾਹ।
ਜਪਨਾਮਾ,
ਭਾਜੀ ਕੋਕੜੀ ਵਾਲੇ ਅੱਗੇ ਵੀ ਇਹੀ ਕਰਦੇ, ਲਾਰਾ ਲਾ ਕੇ ਭੱਜ ਜਾਂਦੇ।
ਜਪਨਾਮਾ, ਹੁਣ ਫੜਾ ਦੇ ਪਲੇਟ, ਫੜਾ ਦੇ ਹੁਣ।
ਪਰਿਵਾਰ ਨਾਲ ਇਦਾਂ ਨਹੀਂ ਕਰੀਦਾ, ਸਾਰੇ ਬੈਠੇ ਆ ਜਾਂ ਉਹਦੇ ਮੁੰਡੇ ਨਾਲ ਉਹ ਭਾਂਡੇ ਭੁੰਡੇ ਧੋ ਜਾ ਕੇ। ਅਸੀਂ ਤਾਂ ਬਾਹਲੇ ਗੰਦੇ ਹੀ ਜਿੱਤੇ ਅੜ ਜਾਂਦੇ, ਤਾਂ ਲੈ ਕੇ ਜਾਂਦੇ ਆ।
ਉਹ ਭਾਜੀ, ਭਾਈ ਤਿੰਨ ਜਾਣੇ ਹੀ ਆ ਅਸੀਂ।
ਪਲੇਟ ਤਾਂ ਫੜਾਉਂਦਾ ਨਹੀਂਗਾ। ਉਹ ਤੀਜਾ ਪ੍ਰੂਫ ਵਾਲਾ ਨਾਲ ਪਹਿਲਾਂ ਮੂੰਹ ਦਿਖਾ ਕੇ ਮੇਰੇ ਚਾਹ ਦਾ।
ਬਾਈ ਅਸੀਂ ਤਿੰਨ ਜਾਣੇ ਆ।
ਨਹੀਂ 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 ਭਾਜੀ, ਪਰਚੀ ਨਾ ਦੇ ਦਿਓ, ਬਿੱਲ ਲੈ ਲਈ, ਸਾਨੂੰ ਦੇਣਾ ਪਵੇ ਬਾਅਦ ਚ। ਮਿਲੀਅਨ ਡਾਲਰ ਆ, ਮਿਲੀਅਨ।
ਨਿਕਲੇ ਤੇਰੇ, ਨਿਕਲੇ ਤੇਰੇ, ਨਿਕਲੇ ਤੇਰੇ ਬਾਈ। 1 ਮਿਲੀਅਨ ਡਾਲਰ ਆ ਪੂਰਾ।
ਨਾ ਨਾ ਜੀ, ਆਏ ਨਹੀਂ।
ਯਾਦ ਰੱਖੋ ਕਿਸੇ ਨੇ ਟੱਪ ਦਿੱਤੀ ਸੀ, ਯਾਦ ਰੱਖੋਗੇ।
ਆ ਬਹੁਤ ਆ, ਬਹੁਤ ਆ।
ਮੈਂ ਕਿਹਾ ਲਾ ਦੇ ਧੰਨ ਕਰਨਾ ਨਹੀਂ ਤੇਰੀ ਨੀਲਾ ਡੈਰੀ ਅਗਰ ਲੰਗਰ ਛਕ ਲੈਣ ਚਾਹ ਦੀ ਵਾਰੀ ਆ।
ਹੁਣ ਸ਼ਗਨ ਦੀ ਵਾਰੀ ਆ।
ਲਓ ਭਾਈ, ਖਵਾਓ ਵੀ। ਲਓ ਜੀ ਲਓ, ਆਪਣੇ ਆਹ ਲਾ ਲਓ।
ਆ ਕਿਸੇ ਨੇ ਇੰਡੀਆ ਵਾਲੇ ਰੱਖਿਆ ਵੀ, ਇੰਡੀਆ ਵਾਲੇ।
ਮਾਸਟਰ ਕਹਿੰਦਾ ਗੁਰਦੁਆਰੇ ਮੱਥਾ ਟੇਕਾਂਗੇ। ਮਾਮਾ ਚਾਹ ਪਾਣੀ ਦੋ। ਉਹ ਅਸੀਂ ਘਰੇ ਵੀ ਜਾਣਾ, ਕੱਲ ਨੂੰ ਫੇਰ ਆਉਣਾ। ਮਾਮਾ ਲੱਤਾਂ ਘੁੱਟ ਲੈ।
ਆ ਭਾਜੀ, ਜਿਹੜੇ ਹਿਸਾਬ ਨਾਲ ਤੁਹਾਡੀ ਮਨੀ ਪਲਾਂਟ ਵਾਲੀ ਬੇਲ ਵਧੀਆ ਨਾ, ਉਸ ਹਿਸਾਬ ਨਾਲ ਪੈਸੇ ਵੱਧ ਚਾਹੀਦੇ ਆ।
ਉਹ ਤਾਂ ਮੈਂ ਹੀ ਪਾ ਦੇ ਜੀ, 40 ਮੇਰੇ ਹੀ ਆ। ਅਸੀਂ ਤਾਂ ਮਾਰਕੀਟਿੰਗ ਕਰਦੇ ਹਾਂ। ਮਾਮਾ ਹੁਣ ਤਾਂ ਰੱਖ ਦੋ ਯਾਰ।
ਨਿਕਲ ਗਿਆ, ਨਿਕਲ ਗਿਆ। ਆ ਆ ਲੈ।
ਉਹ ਅੱਜ ਜਾਗੋ ਆ ਬਈ ਜਾਗੋ। ਨਾਨਕਿਆਂ ਦਾ ਕੰਮ ਜੋ 1.25 ਲੱਖ ਸੇ ਇੱਕ ਲੜਾਊ ਵਾਲਾ ਆ। ਬਾਹਰ ਸਾਰੇ ਨਾਨਕੇ ਸੀਗੇ ਤੇ ਆ ਜਿੰਨਾ ਅੰਦਰ ਮਿਲ ਕੇ ਬੈਠਾ, ਇਹ ਸਾਰੇ ਦਾਦਕੇ ਆ, ਅਜੇ ਆਏ ਨਹੀਂ ਦਾਦਕੇ। ਆ ਵੀ ਡੈਕੋਰੇਸ਼ਨ ਕੀਤੀ ਆ ਬਹੁਤ ਸੋਹਣੀ, ਪੱਖੀਆਂ ਰੱਖੀਆਂ ਹੋਈਆਂ, ਛੱਜ ਰੱਖਿਆ ਹੋਇਆ, ਜਾਗੋ ਪਈ ਆ, ਭੈਣ ਬੈਠੀ ਆ ਆਪਣੀ। ਤੇ ਉਦੋਂ ਬਾਅਦ ਚ ਜਵਾਕਾਂ ਨੇ ਪੂਰੀਆਂ ਰੌਣਕਾਂ ਲਾਈਆਂ ਕਰਾਂ ਡਾਂਸ ਵਾਲੀਆਂ ਤੇ ਘੈਂਟ ਕੀਤਾ ਡਾਂਸ ਜਵਾਕਾਂ ਨੇ। ਆਹ ਸਾਡੀ ਨੂਰ ਆ ਜਿਹੜੀ ਨੱਚੀ ਜਾਂਦੀ ਆ ਜੂਨੀਆਂ ਨਾਲ, ਤੇ ਦੋ ਨਿੱਕੀਆਂ ਹੋਰ ਆ ਆਪਣੀਆਂ। ਤੇ ਬਾਕੀ ਓਵਰਆਲ ਪ੍ਰੋਗਰਾਮ ਆ ਜਿਹੜਾ ਉਹ ਬਹੁਤ ਵਧੀਆ ਰਿਹਾ, ਸਾਰਿਆਂ ਨੇ ਬਹੁਤ ਇੰਜੋਏ ਕੀਤਾ। ਇਹ ਜਾਗੋ ਤੱਕ ਦਾ ਪ੍ਰੋਗਰਾਮ ਸੀ ਇਹ। ਇਸ ਤੋਂ ਬਾਅਦ 'ਚ ਆਪਣੀਆਂ ਭੈਣਾਂ ਨੇ ਵੀ ਪਰਫੋਰਮ ਕੀਤਾ। ਤੇ ਵੀਡੀਓ ਕਿਵੇਂ ਲੱਗੀ ਜਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਸਾਰੇ ਜਾਣੇ। ਤੇ ਮਿਲਦੇ ਹਾਂ ਅਗਲੀ ਵਾਰੀ ਕਿਸੇ ਨਵੀਂ ਵੀਡੀਓ 'ਚ। ਧੰਨਵਾਦ ਜੀ।